ਨਾ ਰੋਵੋ ਨਾ ਰੋਵੋ ਸਾਧੂ ਚੱਲੇ ਨੇ ਘਰ ਆਪਣੇ। ਨਾ ਰੋਵੋ ਨਾ ਰੋਵੋ ਸਾਧੂ ਚੱਲੇ ਨੇ ਘਰ ਆਪਣੇ।
ਓ ਨਾ ਰੋਵੋ ਸਾਧੂ ਚੱਲੇ ਨੇ ਘਰ ਆਪਣੇ। ਨਾ ਰੋਵੋ ਨਾ ਰੋਵੋ ਸਾਧੂ ਚੱਲੇ ਨੇ ਘਰ ਆਪਣੇ। ਨਾ ਰੋਵੋ ਨਾ ਰੋਵੋ ਸਾਧੂ ਚੱਲੇ ਨੇ ਘਰ ਆਪਣੇ। ਨਾ ਰੋਵੋ ਨਾ ਰੋਵੋ ਸਾਧੂ ਚੱਲੇ ਨੇ ਘਰ ਆਪਣੇ।
ਨਾ ਰੋਵੋ ਨਾ ਰੋਵੋ, ਨਾ ਰੋਵੋ ਨਾ ਰੋਵੋ ਨਾ ਰੋਵੋ, ਨਾ ਰੋਵੋ, ਨਾ ਰੋਵੋ।
ਨਾ ਰੋਵੋ ਨਾ ਰੋਵੋ, ਨਾ ਰੋਵੋ,
ਹਾਂ, ਨਾ ਰੋਵੋ ਨਾ ਰੋਵੋ ਸਾਧੂ ਚੱਲੇ ਨੇ ਆਪਣੇ ਦੇਸ਼ ਨੂੰ। ਨਾ ਰੋਵੋ ਨਾ ਰੋਵੋ ਸਾਧੂ ਚੱਲੇ ਨੇ ਘਰ ਆਪਣੇ। ਨਾ ਰੋਵੋ। ਨਾ ਰੋਵੋ ਨਾ ਬੋਲੋ। ਕਬੀਰ ਸੰਤ ਮੋਏ ਕਿਆ ਰੋਈਐ ਜੋ ਆਪਣੇ ਰੋਵੋ ਸੰਤ ਬਾਪਰੇ ਤੋ ਹਟੈ ਹਟ।
ਪਰਮ ਸਨਮਾਨਯੋਗ ਗੁਰੂ ਖਾਲਸਾ ਗੁਰੂ ਰੂਪ ਸਾਧ ਸੰਗਤ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਬੈਰਾਗ ਦਾ ਸਮਾਂ, ਸਤਿਪੁਰਖ ਪੂਰਨ ਬ੍ਰਹਮ ਗਿਆਨੀ ਆਪਣੇ ਵਰਗੇ ਬੇਅੰਤ ਮਹਾਂਪੁਰਖ ਬਣਾਉਣ ਵਾਲੇ ਸ਼੍ਰੀਮਾਨ ਸੰਤ ਬਾਬਾ ਕਿਰਪਾ ਸਿੰਘ ਜੀ ਮਹਾਰਾਜ, ਸਤਿਕਾਰਯੋਗ ਜਗਤ ਮਾਤਾ ਮਾਤਾ ਪੰਜਾਬ ਕੌਰ, ਜਿਨ੍ਹਾਂ ਦੀ ਬਹੁਤ ਬੰਦਗੀ, ਜਿਨ੍ਹਾਂ ਦਾ ਬਹੁਤ ਸਿਮਰਨ ਮਹਾਪੁਰਸ਼ ਬਾਬਾ ਨਰਾਇਣ ਸਿੰਘ ਮਹਾਰਾਜ ਜੀ ਦੇ ਘਰੋਂ, ਜਿਨ੍ਹਾਂ ਨੇ ਸਤਵਾਦੀ ਬਣ ਕੇ ਸਤਵਚਨ ਦੇ ਅਧਿਕਾਰੀ ਬਣ ਕੇ ਅੱਜ ਕੱਲ੍ਹ ਸਮਾਂ ਦੇਖਦੇ ਹਾਂ ਪਤੀ ਤੇ ਪਤਨੀ ਦਾ ਪਿਆਰ ਅਧੂਰਾ ਜਿਹਾ ਹੋਇਆ ਪਿਆ, ਕਿਉਂਕਿ ਸਤਿਕਾਰ ਕਿੰਨਿਓ ਬਹੁਤ ਹੀ ਵਾਂਝੇ ਰਿਸ਼ਤੇ ਹੋਏ ਪਏ। ਪਰ ਮਹਾਂਪੁਰਸ਼ ਬਾਬਾ ਨਰਾਇਣ ਸਿੰਘ ਜੀ ਮਹਾਰਾਜ, ਮਾਤਾ ਪੰਜਾਬ ਕੌਰ ਦਾ ਜਿਹੜਾ ਰਿਸ਼ਤਾ ਸੀ ਬੜਾ ਸਤਵਾਦੀ, ਤੇ ਮਹਾਂਪੁਰਸ਼ ਬਾਬਾ ਨਰਾਇਣ ਸਿੰਘ ਜੀ ਤੇ ਬਾਬਾ ਕਿਰਪਾ ਸਿੰਘ ਜੀ ਦਾ ਰਿਸ਼ਤਾ ਵੀ ਬੜਾ। ਗੁਰਬਾਣੀ ਦੀ ਪੰਕਤੀ ਹੈ, ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ
ਚਕੋਰਾ।
ਮਹਾਂਪੁਰਖ ਜਗਨਨਾਥ ਜੀ ਬੈਠੇ ਨੇ, ਸਵਾਮੀ ਨਭੋਨਾਥ ਜੀ ਮਹਾਰਾਜ ਦੇ ਸੇਵਕਾਂ ਚੋਂ ਨੇ। ਮਹਾਂਪੁਰਖਾਂ ਦੇ ਸਥਾਨ ਤੋਂ ਅੱਗੇ ਜਾ ਕੇ ਮਹਾਂਪੁਰਸ਼ ਬਾਬਾ ਕਿਰਪਾ ਸਿੰਘ ਜੀ ਦਾ ਨਗਰ ਹੈ। ਉਹ ਪਰਿਵਾਰ ਦੇ ਵੀ ਦਾਸ ਦਰਸ਼ਨ ਕਰਕੇ ਆਏ ਹੈ।
ਸ਼੍ਰੀਮਾਨ ਸੰਤ ਬਾਬਾ ਨਰੈਣ ਸਿੰਘ ਜੀ ਮਹਾਰਾਜ ਨੇ ਇਹ ਨਗਰ ਤੋਂ ਇੱਥੋਂ ਡੰਡੌਤਾਂ ਕਰਦੇ ਜਾਣਾ। ਮਹਾਂਪੁਰਖ ਬਾਬਾ ਕਿਰਪਾ ਸਿੰਘ ਜੀ ਨੇ ਰਸਤਿਆਂ 'ਚ ਪਾਣੀ ਵੀ ਛਡਾ ਦੇਣਾ ਵੀ ਇੱਥੇ ਘਾਣ ਕਰ ਦਿਓ, ਇਹ ਰਸਤਿਆਂ 'ਚ ਚਿੱਕੜ ਕਰ ਦਿਓ। ਉਹ ਮੋਹਾਲੀ ਵਾਲਾ ਆ ਰਿਹਾ, ਜਿੰਨੀਆਂ ਉਹਨੂੰ ਕਸੌਟੀਆਂ ਲਾਵਾਂਗੇ ਉਹਨੇ ਪੱਕਣਾ ਹੀ ਪੱਕਣਾ। ਬੋਲੋ ਸਤਨਾਮ
ਸ਼੍ਰੀ ਵਾਹਿਗੁਰੂ।
ਮੇਰੇ ਯਾਦ ਆ ਗਿਆ ਸਮਾਂ, ਸੰਤ ਭਰਪੂਰ ਸਿੰਘ ਬੈਠੇ ਨੇ, ਅਸੀਂ ਗੁਰੂ ਭਾਈਆਂ ਇਕੱਠੇ ਹੀ ਤਕਰੀਬਨ ਬਹੁਤ ਸਮੇਂ ਤੋਂ। ਹਜ਼ੂਰ ਮਹਾਂਪੁਰਸ਼ ਬੈਠੇ ਨੇ ਬਾਬਾ ਰਣਜੀਤ ਸਿੰਘ ਜੀ ਮਹਾਰਾਜ। ਜਿਵੇਂ ਇੱਕ ਭਰਿੰਗੀ ਆਪਣਾ ਹੀ ਸਰੂਪ ਬਣਾ ਲੈਂਦਾ, ਜਿਵੇਂ ਚੰਦਨ ਆਪਣਾ ਹੀ ਸਰੂਪ ਬਣਾ ਲੈਂਦਾ, ਸੰਤ ਮਹਾਰਾਜ ਬਾਬਾ ਰਣਜੀਤ ਸਿੰਘ ਜੀ ਨੂੰ ਬਾਬਾ ਨਰੈਣ ਸਿੰਘ ਜੀ ਆਪਣਾ ਸਰੂਪ ਬਣਾ ਗਏ। ਸੰਤ ਭਰਪੂਰ ਸਿੰਘ ਜੀ ਨੂੰ ਬੜੀਆਂ ਗਾਲਾਂ ਵੀ ਕੱਢਣੀਆਂ, ਘੂਰਨਾ ਵੀ, ਮਾਰ ਧਾੜ ਵੀ ਕਰਨੀ। ਇੱਕ ਦਿਨ ਮਹਾਂਪੁਰਸ਼ਾਂ ਨੇ ਥੋੜਾ ਜਿਹਾ ਵੱਧ ਘੂਰਿਆ। ਮਹਾਂਪੁਰਖ ਕਹਿੰਦੇ ਮੈਥੋਂ ਨਗਰ ਈਸ਼ੜਾ ਪੈਂਦਾ, ਚਲੇ ਗਏ ਘਰੇ। ਮਾਤਾ ਜੀ ਕਹਿੰਦੇ ਕੀ ਗੱਲ ਭਰਪੂਰ, ਤੂੰ ਅੱਜ ਆ ਗਿਆ? ਇਹ ਕਹਿਣ ਲੱਗੇ ਬਾਬਾ ਜੀ ਨੇ ਅੱਜ ਮੈਨੂੰ ਕੁੱਟਿਆ, ਖਾਸਾ ਕੁੱਟਿਆ। ਪਰ ਇਹਨਾਂ ਦੇ ਸਤਿਕਾਰਯੋਗ ਮਾਤਾ ਜੀ ਕਹਿਣ ਲੱਗੇ ਬਸ ਇੱਕ ਕੁੱਟੇ ਤੋਂ ਇੱਕ ਘੂਰੇ ਤੋਂ ਹੀ ਆ ਗਿਆ। ਪਤਾ ਤੇਰੇ ਮਾਮਾ ਜੀ ਬਾਬਾ ਨਰੈਣ ਸਿੰਘ ਜੀ ਨੂੰ ਬਾਬਾ ਕਿਰਪਾ ਸਿੰਘ ਇੰਨਾ ਕੁੱਟਦੇ ਸੀ ਕਿ ਚਾਹ ਦੀ ਪਤੀਲੀ ਵੀ ਗਰਮ ਗਰਮ ਚੱਕ ਕੇ ਸਿਰ ਤੇ ਪਾ ਦਿੰਦੇ ਸੀ। ਬੋਲੋ ਸਤਨਾਮ
ਸ਼੍ਰੀ ਵਾਹਿਗੁਰੂ।
ਆਏ ਦਾੜੇ ਤੋਂ ਫੜ ਕੇ ਵੀ ਐ ਮਾਂ ਦੇ ਮੂਹਰੇ ਲੈ ਆਉਣਾ, ਮਾਤਾ ਨੂੰ ਕਹਿਣਾ ਆ ਇਹੋ ਜਿਹਾ ਨਲਾਇਕ ਮੈਨੂੰ ਦੇਣਾ ਤੀ ਚੇਲਾ ਬਣਾਉਣ ਵਾਸਤੇ। ਪਰ ਮਾਤਾ ਜੀ ਨੇ ਹੱਥ ਜੋੜ ਲਏ, ਮਹਾਰਾਜ ਭਾਵੇਂ ਲੈ ਕੇ ਭਾਵੇਂ ਨਾ ਲੈ ਕੇ, ਹੁਣ ਸਾਮੋ ਇਹ ਤੁਹਾਡੇ ਹੀ। ਮਾਰਾਂ ਧਾਣਾ ਖਾ ਖਾ ਕੇ ਤੇ ਬੁਰਾ ਭਲਾ ਕਹਾ ਕੇ ਵੀ ਇੱਕ ਸਾਧੂ ਦੀ ਝੋਲੀ ਵਿੱਚ ਪਿਆ ਰਹਿਣਾ ਬੜਾ ਔਖਾ ਹੈ। ਅੱਜ ਤਾਂ ਸੇਵਕਾਂ ਨੂੰ ਕਿਤੇ ਕਹਿ ਦੇ ਵੀ ਭਾਈ ਚਮਟੇ ਦੀ ਪੱਤੀ ਦੇਖ ਕੇ ਮਾਰ। ਆ ਪਹਿਲਾਂ ਕੀਰਤਨ ਹੋ ਰਿਹਾ ਸੀ ਨਾ, ਬੇਰਸਾ ਸਾਜੀਆਂ ਨੇ ਕਿਵੇਂ ਕਰਿਆ ਹੋਇਆ ਸੀ ਮਾਹੌਲ।
ਸੰਤ ਸਿਉੜੇ ਵਾਲੇ ਮਹਾਂਪੁਰਖਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਗੜਵਾ ਕਿੱਧਰੋਂ ਆ। ਐਸੀਆਂ ਮਾਰਾਂ ਧਾੜਾਂ ਮਹਾਂਪੁਰਖਾਂ ਨੇ ਮਾਰਨੀਆਂ, ਇੱਕ ਵੀ ਪੱਤੀ ਇੱਕ ਵੀ ਟੱਲੀ ਦੇ ਨਾਲ ਟੱਲੀ ਕਦੇ ਵੱਧ ਲੱਗ ਗਈ, ਉਹਨਾਂ ਨੇ ਐ ਨਿਗਾਹ ਮਾਰਨੀ। ਬਾਬਾ ਨਰਾਇਣ ਸਿੰਘ ਜੀ ਮਹਾਰਾਜ ਆਏ ਸੰਤ ਕਿਰਪਾ ਸਿੰਘ ਜੀ ਮਹਾਰਾਜ ਕੋਲ ਜਾਣਾ, ਧਰਤੀ ਤੇ ਲਿਟ ਲਿਟ ਕੇ ਡੰਡੌਤਾਂ ਕਰਦੇ ਜਾਣਾ, ਨਮਸਕਾਰਾਂ ਕਰਦੇ ਜਾਣਾ। ਆਓ ਸਮਾਂ ਨਹੀਂ ਮੈਂ ਵਿਸਤਾਰ ਵਿੱਚ ਜਾਵਾਂ। ਭਾਈ ਗੁਰਤੇਜ ਸਿੰਘ ਜੀ ਸਾਵਧਾਨ ਖੜੇ ਨੇ, ਕਿਉਂਕਿ ਇਹਨਾਂ ਦਾ ਪਹਿਰਾ ਬੜਾ ਕੈੜਾ ਹੈ। ਸਟੇਜ ਸਕੱਤਰ ਨੂੰ ਤਾਂ ਚਾਹੀਦਾ ਵੀ ਕੈੜੀ ਹੈ। ਬੋਲੋ ਸਤਿਨਾਮ
ਸ਼੍ਰੀ ਵਾਹਿਗੁਰੂ।
ਜੇ ਉਂਗਲ ਫੜਾ ਦੇਣ ਤਾਂ ਅਗਲਾ ਕੁੱਟ ਬਣ ਤੱਕ ਹੀ ਜਾਂਦਾ। ਇਸ ਕਰਕੇ ਸੰਤ ਮਹਾਰਾਜ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਉਹਨਾਂ ਸਤਿਪੁਰਖਾਂ ਦੀ ਸੰਗਤ ਵਿੱਚੋਂ ਹੋਏ ਪੇ ਚੰਦਨ ਹੋਏ ਰਹੇ, ਬਸੇ ਜੋ ਚੰਦਨ
ਪਾਸ।
ਪਰ ਕਸਵੱਟੀਆਂ ਸਹਿਣੀਆਂ ਪੈਂਦੀਆਂ ਨੇ ਸੰਗਤੇ। ਅੱਜ ਬਾਬਾ ਕਿਰਪਾ ਸਿੰਘ ਜੀ ਤੇ ਮਾਤਾ ਪੰਜਾਬ ਕੌਰ ਦੀ ਯਾਦ ਵਿੱਚ ਬੈਠੇ ਹੋ, ਗੱਜ ਵੱਜ ਕੇ ਲਾਹਾ ਲਿਆ ਕਰੋ, ਸਾਰੇ ਬੋਲਿਆ ਕਰੋ ਧਾਰਨਾ ਵਿੱਚ। ਮਹਾਂਪੁਰਖਾਂ ਦੀਆਂ ਯਾਦਾਂ, ਮਹਾਂਪੁਰਖਾਂ ਦੀਆਂ ਯਾਦਾਂ ਤਾਜ਼ੀਆਂ ਫੇਰ ਹੀ ਹੋਣਗੀਆਂ ਜੇ ਮਹਾਂਪੁਰਖਾਂ ਦੀ ਬਖਸ਼ੀ ਹੋਈ ਦਾਤ ਕੀਰਤਨ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਨੇ ਲਿਆਂਦਾ। ਸੰਤ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਨੇ ਬਹੁਤ ਜ਼ਿਆਦਾ ਵਰਤਾਇਆ, 50 ਸਾਲ ਲਗਭਗ ਇਹ ਮਲਵਈ ਕੀਰਤਨ ਧਾਰਨਾ ਵਰਤਾਈਆਂ। ਉਦੋਂ ਬਾਅਦ ਮੇਰੇ ਮੁਰਸ਼ਿਦ ਮੇਰੇ ਗੁਰਦੇਵ, ਜਿਨ੍ਹਾਂ ਦੀ ਕੱਲ੍ਹ ਵਰਸੀ ਲੰਘ ਕੇ ਗਈ ਹੈ, ਸੰਤ ਮਹਾਰਾਜ ਸਿਉੜਾ ਸਾਹਿਬ ਵਾਲਿਆਂ ਦੀ, ਉਹਨਾਂ ਨੇ 67 ਸਾਲ ਇਹ ਕੀਰਤਨ ਵਰਤਾਇਆ, ਇੱਕ ਵੀ ਸੁਰ ਇੱਧਰ ਉੱਧਰ ਨਹੀਂ ਲਾਈ, ਮਲਵਈ ਪਿਓਰ ਕੀਰਤਨ ਕੀਤਾ। ਜੋ ਸੰਤ ਮਹਾਰਾਜ ਦਰਗਾਹ ਦੇ ਵਿੱਚੋਂ ਲੈ ਕੇ ਆਏ, ਸੱਚਖੰਡ ਚੋਂ ਲਿਆਏ, ਉਹ ਕੀਰਤਨ ਦੀਆਂ ਧੁਨਾਂ ਅੱਜ ਵਰਤ ਰਹੀਆਂ ਨੇ। ਪਰ ਬੀਬੀਆਂ ਘੱਟ ਬੋਲਦੀਆਂ ਨੇ। ਮਹਾਂਪੁਰਖ ਬਾਬਾ ਨਰਾਇਣ ਸਿੰਘ ਨੇ ਕੀਰਤਨ ਬਹੁਤ ਕੀਤਾ, ਬੜਾ ਆਨੰਦ ਵਰਤਾਇਆ। ਪਰ ਜਦੋਂ ਨੁਕਸੇ ਆਪਣੇ ਚ ਪੈ ਗਿਆ, ਫਿਰ ਮਹਾਂਪੁਰਖ ਕੀ ਕਰਨ? ਕਿਸੇ ਨੂੰ ਟਾਈਫਾਇਡ ਹੋਏ ਨਾ, ਉਹਦੇ ਅੱਗੇ ਖੋਏ ਦੀਆਂ ਪਿੰਨੀਆਂ ਰੱਖ ਦੋ, ਕਹੀ ਜਾਊਗਾ ਜ਼ਹਿਰ ਵਰਗਾ ਕੌੜਾ, ਕਿਉਂਕਿ ਨੁਕਸ ਦਾ ਸਰੀਰ 'ਚ ਹੈ। ਹੁਣ ਮਹਾਂਪੁਰਖਾਂ ਨੇ ਕੀਰਤਨ ਮਸਤੂਆਣੇ ਵਾਲਿਆਂ ਤੋਂ ਬਾਅਦ ਰਾੜਾ ਸਾਹਿਬ ਵਾਲਿਆਂ ਨੇ, ਰਾੜਾ ਸਾਹਿਬ ਵਾਲਿਆਂ ਤੋਂ ਬਾਅਦ ਸਿਉੜਾ ਸਾਹਿਬ ਵਾਲਿਆਂ ਨੇ, ਮਹਾਰਾਜ ਨਰਾਇਣ ਸਿੰਘ ਮੋਨੀ ਜੀਆਂ ਨੇ ਵਰਤਾਇਆ। ਕਿੰਨੀਆਂ ਧੁਨਾਂ ਮਹਾਂਪੁਰਖਾਂ ਨੇ ਕਿੰਨੇ ਜੋਸ਼ ਨਾਲ ਪੜ੍ਹਿਆ ਕਰਨੀਆਂ, ਧਾਰਨਾ ਪੜ੍ਹ ਲੋ। ਉਹ ਹਰ ਦਮ ਰਹਿੰਦੀ ਦਿਲਾਂ ਵਿੱਚ ਵੱਸਦੀ ਤੇਰੀ ਤਾਰ ਪਿਆਰੇ।
ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ।
ਉਹ ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ। ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ। ਤੇਰੀ ਤਾਰ।
ਗੱਜ ਕੇ ਪਿੱਛੇ ਤੱਕ ਬੋਲੋ, ਕਿਸੇ ਭਾਈ ਨੇ ਬੋਲੋ।
ਤਾਰ ਪਿਆਰਿਆ।
ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ। ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਓ ਤਾਰ ਪਿਆਰਿਆ।
ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ। ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ।
ਹਰ ਦਮ ਰਹਿੰਦੀ ਦਿਲਾਂ ਵਿੱਚ। ਵਾਹ ਵਾਹ।
ਹੋ ਤੇਰੀ ਤਾਰ ਪਿਆਰਿਆ।
ਤੇਰੀ ਤਾਰ ਪਿਆਰਿਆ, ਤੇਰੀ ਤਾਰ ਪਿਆਰਿਆ,
ਹੋ ਤੇਰੀ ਤਾਰ ਪਿਆਰਿਆ, ਤੇਰੀ ਤਾਰ ਪਿਆਰਿਆ। ਤਾਰ ਪਿਆਰਿਆ,
ਤੇਰੀ ਤਾਰ ਪਿਆਰਿਆ, ਤੇਰੀ ਤਾਰ ਪਿਆਰਿਆ।
ਹੋ ਤੇਰੀ ਤਾਰ ਪਿਆਰਿਆ, ਤੇਰੀ ਤਾਰ ਪਿਆਰਿਆ। ਪਿਆਰਿਆ।
ਸਾਰੇ ਬੋਲੋ।
ਪਿਆਰਿਆ।
ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ। ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ।
ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੇ ਤੇਰੀ ਤਾਰ ਪਿਆਰਿਆ। ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ।
ਇਹ ਹੈ ਕੀਰਤਨ ਮਲਵਈ।
ਹੋ ਤੇਰੀ ਤਾਰ ਪਿਆਰਿਆ,
ਐਸਾ ਸੰਤ ਮਹਾਰਾਜ ਬਾਬਾ ਨਰੈਣ ਸਿੰਘ ਜੀ ਨੇ ਵਰਤਾਇਆ। ਅੱਜ ਹਰ ਇੱਕ ਸਿਖਾਤੇ ਆਇਆ ਬਰਸਾਣੇ ਬਹੁਤ ਤੇਰੇ। ਅੱਜ ਨਰੈਣ ਸੰਪਰਦਾ ਬਣੀ ਪਈ। ਸੰਤ ਭਰਪੂਰ ਸਿੰਘ ਜੀ, ਹੋਰ ਕਿੰਨੇ ਮਹਾਂਪੁਰਸ਼ ਬੈਠੇ ਨੇ ਜਿਹੜੇ ਬਾਬਾ ਨਰੈਣ ਸਿੰਘ ਜੀ ਮਹਾਰਾਜ ਤੋਂ ਅਸ਼ੀਰਵਾਦਾਂ ਲੈ ਲੈ ਕੇ ਆਨੰਦ ਵਰਤਾਇਆ। ਇੱਕ ਦਿਨ ਮੈਂ ਸਿੰਧੜਾ ਪਿੰਡ ਚਲਿਆ ਗਿਆ, ਦਿੜਬੇ ਤੋਂ ਅੱਗੇ, ਉੱਥੇ ਕੀਰਤਨ ਕੀਤਾ। ਮੇਰੇ ਯਾਦ ਆਇਆ ਮਹਾਰਾਜ ਬਾਬਾ ਨਰੈਣ ਸਿੰਘ ਮਹਾਰਾਜ ਦਾ ਬਚਨ। ਅਸੀਂ ਸਾਰੇ ਮਹਾਂਪੁਰਖ ਬਾਬਾ ਜੀ ਬੈਠੇ ਆਏ, ਇੱਕ ਪਤੀਲਾ ਸਬਜ਼ੀ ਦੇ ਅੰਦਰ ਧਰਾ ਲਿਆ ਏ ਵਿਚਾਲੇ, ਟੋਕਰਾ ਪ੍ਰਸਾਦਿਆਂ ਦਾ। ਕਹਿੰਦੇ ਆ ਜਾਓ, ਅੱਜ ਆਪਾਂ ਇਕੱਠੇ ਛਕਾਂਗੇ, ਪਿਓ ਪੁੱਤ ਸਾਰੇ ਆ ਜਾਓ। ਆਈ ਨਾਲ ਦੋ ਦੋ ਪ੍ਰਸਾਦੇ ਛਕਾਤੇ, ਇੱਕੋ ਹੀ ਪਤੀਲੇ ਦੇ ਵਿੱਚੋਂ ਆਏ ਗੁਰਾਈਆਂ ਲਾ ਲਾ ਕੇ ਪ੍ਰਸਾਦਾ ਛਕਿਆ। ਐਸਾ ਆਨੰਦ ਆਇਆ। ਕਹਿੰਦੇ ਪੁੱਤ ਤੁਸੀਂ ਮੇਰੇ ਤਾਂ ਬੜੇ ਹੀ ਨਗੌਰੀ ਪੁੱਤ ਹੋ, ਜਿੱਥੇ ਬਹਿ ਜਾਇਆ ਕਰੋਗੇ ਆਨੰਦ ਹੀ ਆਨੰਦ ਵਰਤਾ ਦਿਆ ਕਰੋਗੇ। ਐਸਾ ਆਨੰਦ ਮਹਾਂਪੁਰਖ ਬਖਸ਼ ਕੇ ਗਏ ਨੇ। ਆਹ ਸਥਾਨ ਤੇ ਬੜੀਆਂ ਲੜੀਆਂ, ਅਖੰਡ ਪਾਠਾਂ ਤੇ ਸੇਵਾਵਾਂ ਕੀਤੀਆਂ। ਭਾਈ ਗੁਰਤੇਜ ਸਿੰਘ ਜੀ ਕਹਿੰਦੇ ਸੀ ਕਿ ਮੈਂ ਉਦੋਂ 5-6 ਸਾਲ ਦਾ ਸੀਗਾ ਜਦੋਂ ਤੁਸੀਂ ਇੱਥੇ ਅਖੰਡ ਪਾਠਾਂ 'ਚ ਆਉਂਦੇ ਹੁੰਦੇ। ਉਹ ਟਾਈਮਾਂ 'ਚ ਬਾਬਾ ਨਰਾਇਣ ਸਿੰਘ ਮਹਾਰਾਜ ਨੇ ਆਏ ਪਾਠੀਆਂ ਨੂੰ ਘਿਓ ਵਰਤਾਉਣਾ। ਇੱਕ ਗੜਬੀ 'ਚ ਸਰੀਆ ਪਵਾਇਆ ਹੁੰਦਾ, ਪਾਠੀ ਸਿੰਘ ਨੂੰ ਐ ਗੜਬੀ ਭਰ ਕੇ ਪਾ ਤੇ ਗੁਰਮੁਖੋ ਇੰਨੀ ਸੇਵਾ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਾਬੇ ਆਏ ਚੌਲ ਦੀ ਸੇਵਾ ਕਰਨੀ। ਆਸਾ ਦੀਆਂ ਵਾਰਾਂ ਦਾ ਕੀਰਤਨ ਅਸੀਂ ਕਰਨਾ। ਕਈ ਵਾਰ ਲਹਿਰ ਵਿੱਚ ਆ ਕੇ ਉਹ ਚਵਾਰੇ ਤੋਂ ਥੱਲੇ ਉਤਰੇ ਆਉਂਦੇ। ਇਹ ਬਾਬਾ ਬੈਠੇ ਨੇ, ਨਿਰਭੈ ਸਿੰਘ ਵੀ ਬੈਠੇ ਨੇ, ਉਦੋਂ ਭਾਨ ਸਿੰਘ ਹੁੰਦੇ ਮਰਦੰਗੀਏ, ਗੁਰਜੰਟ ਸਿੰਘ ਹੁੰਦੇ, ਉਹਨਾਂ ਨੂੰ ਐ ਖਿੱਚ ਕੇ ਪਰਾਂ ਕਰ ਦੇਣਾ, ਮੈਨੂੰ ਫੜਾਓ ਇਹ ਮੈਂ ਮਰਦੰਗ ਪਾਉਂਦਾ। ਐਸੇ ਸੰਤ ਮਹਾਰਾਜ ਦੇ ਪਿਆਰ ਵਿੱਚ ਆਨੰਦ ਮਾਣਿਆ। ਆਓ ਮੈਂ ਹੁਣ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਗੁਰੂ ਫਤਿਹ ਬੁਲਾਓ। ਵਾਹਿਗੁਰੂ ਜੀ
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।